ਉਹ ਜਾ ਓਏ, ਆ ਇਨਸਾਨੀਅਤ ਵੀ ਨਹੀਂ ਹੈਗੀ ਤੇਰੇ। ਮਾਰਾ ਮਾਰ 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 ਮਾਰ, ਤੂੰ ਜ਼ਿਆਦਾ ਆ ਆ ਆ ਪਕਾਰੀ ਬਣਾਤਾ ਮੈਂ।
ਉਹ ਆਰਾਮ ਨਾਲ ਯਾਰ, ਏਦਾਂ ਨਾ ਜਾਨਵਰਾਂ ਵਾਂਗੂ ਕਰੋ, ਕਰਦਾ ਹੀ ਨਹੀਂ।
ਧੱਕਾ ਲਾ ਦੇ। ਕੋਈ ਨਹੀਂ, ਕੋਈ ਨਹੀਂ ਹੁੰਦਾ ਕੁਛ।
ਹੈ
ਉਹ ਕਿੱਦਾਂ ਧੱਕਾ ਕਰ ਰਹੇ? ਕੋਈ ਵੀਡੀਓ ਬਣਾਓ ਜੀ।
ਬ੍ਰਦਰ, ਬਹਿ ਜਾ ਆਰਾਮ ਨਾਲ, ਆਰਾਮ ਨਾਲ। ਕਿਉਂ ਨਹੀਂ ਜਾਂਦੇ ਤੁਸੀਂ?
ਦੇਖੋ ਪੁਲਿਸ ਕਿੱਦਾਂ ਧੱਕਾ।
ਉਹ ਚੱਲ ਜਾ ਆਰਾਮ ਨਾਲ ਅੰਦਰ, ਉੱਧਰ ਦੀ ਲੈ।
ਕਹਿੰਦਾ ਵੀ ਬਾਤ ਮੇਰੀ ਗੱਡੀ ਨਹੀਂ ਆ ਉਹ।
ਪੁਲਿਸ ਦੀ ਵਰਦੀ ਪਈ ਹੈ। ਕਿਹਦੀ ਹੈ?
ਮੈਨੂੰ ਕੀ ਪਤਾ ਜੀ ਕਿਹਦੀ ਆ।
ਲੈ ਲੈ ਕੇ ਆ ਲਿਆ।
ਤੁਹਾਡੀ ਗੱਡੀ ਮੈਂ ਪਈ ਹੈ।
ਮੇਰੀ ਗੱਡੀ ਨਹੀਂ ਹੈ ਜੀ।
ਨਸ਼ਾ ਤਸਕਰੀ ਦੀ ਸੂਚਨਾ ਤੋਂ ਬਾਅਦ ਪਹੁੰਚੀ ਨਾਰਕੋਟਿਕ ਸੈੱਲ ਦੀ ਟੀਮ ਦੇ ਸਾਹਮਣੇ ਇੱਕ ਨੌਜਵਾਨ ਦੇ ਵੱਲੋਂ ਜੰਮ ਕੇ ਡਰਾਮਾ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਉਕਤ ਨੌਜਵਾਨ ਜੋ ਸੀ ਉਹ ਨਸ਼ੇ ਨਾਲ ਧੁੱਤ ਸੀ ਅਤੇ ਉਸ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਨਾਲ ਹੱਥੋਂ ਪਾਈ ਦੀ ਕੋਸ਼ਿਸ਼ ਵੀ ਕੀਤੀ ਗਈ। ਉੱਥੇ ਹੀ ਦੱਸ ਦਈਏ ਕਿ ਨਾਰਕੋਟਿਕ ਸੈੱਲ ਦੀ ਟੀਮ ਦੇ ਵੱਲੋਂ ਉਕਤ ਨੌਜਵਾਨ ਨੂੰ ਕਾਬੂ ਕੀਤਾ ਗਿਆ। ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਉਕਤ ਨੌਜਵਾਨ ਬਾਰੇ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇਸ ਦੇ ਕੋਲ ਨਸ਼ੀਲੇ ਪਦਾਰਥ ਹੋ ਸਕਦੇ ਨੇ, ਜਿਸ ਤੋਂ ਬਾਅਦ ਨਾਰਕੋਟਿਕ ਸੈੱਲ ਦੀ ਟੀਮ ਦੇ ਵੱਲੋਂ ਉਸ ਦਾ ਪਿੱਛਾ ਕੀਤਾ ਗਿਆ ਅਤੇ ਉਸ ਨੂੰ ਕਾਬੂ ਕਰ ਲਿਆ ਗਿਆ। ਜਦੋਂ ਉਸ ਨੂੰ ਕਾਬੂ ਕਰਕੇ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਕੋਲੋਂ ਨਸ਼ੀਲੇ ਪਦਾਰਥ ਬਰਾਮਦ ਕੀਤੇ ਗਏ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਕਤ ਮੁਲਜ਼ਮ ਦੇ ਵੱਲੋਂ ਉਹਨਾਂ ਦੇ ਨਾਲ ਬਦਸਲੂਕੀ ਵੀ ਕੀਤੀ ਗਈ ਅਤੇ ਜੰਮ ਕੇ ਡਰਾਮਾ ਵੀ ਕੀਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਉਕਤ ਮੁਲਜ਼ਮ ਨੂੰ ਕਾਬੂ ਕਰਕੇ ਥਾਣੇ ਲਿਜਾਇਆ ਗਿਆ ਅਤੇ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮੁਲਜ਼ਮ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ, ਉਸ ਤੋਂ ਬਾਅਦ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਉਹ ਆਰਾਮ ਨਾਲ ਯਾਰ, ਏਦਾਂ ਨਾ ਜਾਨਵਰਾਂ ਵਾਂਗੂ ਕਰੋ, ਕਰਦਾ ਹੀ ਨਹੀਂ।
ਉਹ ਕਿੱਦਾਂ ਧੱਕਾ ਕਰ ਰਹੇ? ਕੋਈ ਵੀਡੀਓ ਬਣਾਓ ਜੀ।
ਬ੍ਰਦਰ, ਬਹਿ ਜਾ ਆਰਾਮ ਨਾਲ, ਆਰਾਮ ਨਾਲ। ਕਿਉਂ ਨਹੀਂ ਜਾਂਦੇ ਤੁਸੀਂ?
ਦੇਖੋ ਪੁਲਿਸ ਕਿੱਦਾਂ ਧੱਕਾ।
ਉਹ ਚੱਲ ਜਾ ਆਰਾਮ ਨਾਲ ਅੰਦਰ, ਉੱਧਰ ਦੀ ਲੈ।
ਕਹਿੰਦਾ ਵੀ ਬਾਤ।
ਅਜੇ ਅਜੇ ਸੀਕ੍ਰੇਟ ਆ ਸਾਰਾ ਕੁਝ ਹੀ।
ਹਾਂ।
ਇਨਫੋਰਮੇਸ਼ਨ ਮਿਲੀ ਆ, ਤੁਹਾਡੇ ਸਾਹਮਣੇ ਗੱਡੀ ਦੇ ਭਜਾ ਕੇ ਲੈ ਗਿਆ ਸੀ, ਠੀਕ ਹੈ? ਇਹਦਾ ਪਿੱਛਾ ਕੀਤਾ, ਪਿੱਛਾ ਕਰਕੇ ਗੱਡੀ ਵੀ ਭਰਾ ਲਈ ਆ।
ਹਾਂਜੀ।
ਗੱਡੀ ਪਰ ਰੋਕ ਕੇ ਫੇਰ ਇਹਨੂੰ ਫੜਿਆ।
ਕਿਹੜੇ ਸੈੱਲ ਤੋਂ ਆਏ ਹੋ ਤੁਸੀਂ?
ਅਸੀਂ ਨਾਰਕੋਟਿਕ ਤੋਂ।
ਤੇ ਸਵੇਰ ਦੇ ਇੱਕ ਗੁਪਤ ਇਨਫੋਰਮੇਸ਼ਨ ਦੀ ਤੇ ਕਿਆ ਕੁਝ ਬਰਾਮਦ ਹੋਇਆ ਇਹਦੇ ਕੋਲ ਤੇ?
ਗੁਪਤ ਇਨਫੋਰਮੇਸ਼ਨ ਸੀ। ਬਰਾਮਦ ਹਜੇ ਤੇ ਆ ਹੋਈ ਇਹ ਚੀਜ਼ ਬਿੱਟਾ ਤੁਹਾਡੇ ਸਾਹਮਣੇ, ਤੁਹਾਨੂੰ ਗੱਡੀ ਵਿਖਾਤੀ ਆ। ਗੱਡੀ ਵਿੱਚ ਇਹਨੇ ਜੋ ਸਰਕਾਰੀ ਯੂਨੀਫਾਰਮ ਵੀ ਪੁਲਿਸ ਦੀ ਪਾਈ ਹੋਈ ਆ, ਤੁਸੀਂ ਦੇਖ ਲਈ, ਆਪ ਚੈੱਕ ਕੀਤੀ ਤੁਸੀਂ ਗੱਡੀ।
ਹਾਂ। ਤੇ ਤੇ ਹੁਣ ਕੀ ਕਾਰਵਾਈ ਹੋਊਗੀ ਜੀ?
ਹੁਣ ਦੇਖਦੇ ਆ ਜੀ, ਆਪ ਖੜਦੇ ਆ ਇਹਨੂੰ ਥਾਣੇ, ਤਫਤੀਸ਼ ਕਰਦੇ ਆ ਜੀ।
ਇਸ ਬਾਬਤ ਜਾਣਕਾਰੀ ਦਿੰਦਿਆਂ ਨਾਰਕੋਟਿਕ ਸੈੱਲ ਦੇ ਏਐਸਆਈ ਸੋਮਰਾਜ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਕਤ ਨੌਜਵਾਨ ਦਾ ਲਗਾਤਾਰ ਪਿੱਛਾ ਕੀਤਾ ਜਾ ਰਿਹਾ ਸੀ। ਉਹਨਾਂ ਨੇ ਦੱਸਿਆ ਕਿ ਤਲਾਸ਼ੀ ਲੈਣ ਦੇ ਉੱਤੇ ਨੌਜਵਾਨ ਦੇ ਕੋਲੋਂ ਨਸ਼ੇ ਦੇ ਨਾਲ-ਨਾਲ ਪੁਲਿਸ ਦੀ ਵਰਦੀ ਵੀ ਬਰਾਮਦ ਹੋਈ ਹੈ। ਜਦੋਂ ਪੁਲਿਸ ਨੇ ਨੌਜਵਾਨ ਨੂੰ ਕਾਬੂ ਕੀਤਾ ਤਾਂ ਉਸਨੇ ਕਾਫੀ ਡਰਾਮਾ ਕੀਤਾ ਅਤੇ ਬੜੀ ਜਦੋਜਹਿਦ ਤੋਂ ਬਾਅਦ ਉਹਨਾਂ ਨੇ ਨੌਜਵਾਨ ਨੂੰ ਕਾਬੂ ਕੀਤਾ ਅਤੇ ਨਾਰਕੋਟਿਕ ਥਾਣੇ ਲਿਜਾਇਆ ਗਿਆ। ਉਹਨਾਂ ਦੱਸਿਆ ਕਿ ਉਕਤ ਮੁਲਜ਼ਮ ਦੇ ਖਿਲਾਫ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਕੀਤੀ ਜਾਵੇਗੀ। jagbani ਟੀਵੀ ਲਈ ਅਮਰਦੀਪ ਸਿੰਘ ਸੈਣੀ ਦੀ ਰਿਪੋਰਟ।